ਲੈ ਸੱਜਣੋ, ਪਿੰਡ ਧੌਲੇ ਤੋਂ ਨਾ ਇਹ ਮੰਨ ਲਓ ਤੋਕੜ ਗੱਬਣਾ ਦੇ ਤੋਹਫੇ ਪੀਸ ਲੱਗਿਆ ਤੁਹਾਨੂੰ ਦਿਖਾਉਣ। ਇੱਕ ਤਾਂ ਆਹ ਆ ਗਈ ਜੈਡ ਬਲੈਕ ਤੇ ਇੱਕ ਆ ਗਿਆ ਮੰਨ ਲਓ ਬੂਰੀ ਦਾ ਤੋਹਫਾ ਤੇ ਇੱਕ ਮੋਹਰਾ ਚ ਪੈਂਦੀ ਝੋਟੀ ਆ ਆ ਗਈ। ਇਹ ਤਿੰਨ ਤੋਕੜ ਗੱਬਣਾ ਤੇ ਆਹ ਸੂਣ ਦੇ ਬਿਲਕੁਲ ਨੇੜ ਦਿਖਾ ਦਾਂਗੇ। ਵੱਡੀ ਮੱਝ ਆ, ਚੰਗਾ ਹਵਾਨਾ ਰੈਡੀ ਕਰਦੀ ਆਉਂਦੀ ਆ ਤੇ ਚੰਗੇ ਰਿਕਾਰਡ ਵਾਲੀ ਆ ਬਾਈ ਕਹਿੰਦਾ। ਪਿੰਡ ਰਹੂਗਾ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਰਹੂਗਾ ਬਰਨਾਲਾ। ਤੇ ਬਾਕੀ ਨਾ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਨਾ ਸਾਰੇ ਪਸ਼ੂਆਂ ਦਾ ਵੀਡੀਓ ਦੇ ਵਿੱਚ ਹੀ ਕਰਾ ਦੇਣਾ। ਆ ਜਾ ਚੋਬਰਾ ਫਿਰ, ਕਿਵੇਂ ਆ?
ਆ ਗਈ। ਵਧੀਆ ਜੀ।
ਆ ਵੀਡੀਓ ਲੱਗਿਆ ਮੇਰਾ ਖਿਆਲ ਆ ਕਾਲੇ ਦੇ ਮੋਹਰੇ ਦੇ ਕਾਲਾ ਸੰਗਦਾ ਥੋੜਾ ਜਿਹਾ, ਆਉਂਦਾ ਨਹੀਂ ਕੈਮਰੇ ਮੂਹਰੇ, ਕਾਲਾ ਘੱਟ ਆਉਂਦਾ।
ਹਾਂ, ਕਾਲੇ ਦੇ ਨਾਰੇ। ਹਾਂ, ਕਾਲਾ ਕੈਮਰੇ ਮੂਹਰੇ ਆ ਨਹੀਂ ਰਿਹਾ।
ਦਰਸ਼ਨ ਦਾ ਦੇ ਦੇ ਕਾਲੇ, ਆ ਜਾ ਕੇ ਰਾਂ, ਉਹ ਕੇਰਾਂ ਦਰਸ਼ਨ ਦਾ ਦੇ ਦੇ। ਆ ਜਾ, ਆ ਤੀ ਕਾਲਾ ਸੁਣਿਆ ਬਥੇਰਾ ਹੋਣਾ, ਕਾਲਾ ਦੇਖਿਆ ਅੱਜ ਹੈ ਨਾ ਕਾਲੇ?
ਦੇਖਿਆ ਅੱਜ ਆ ਪਹਿਲੀ ਵਾਰ।
ਹਾਂ, ਵਧੀਆ ਜੀ, ਵਧੀਆ, ਜਮਾ ਚੜ੍ਹਦੀ ਕਲਾ ਵੀਰੇ।
ਹੋਰ ਕਾਲੇ ਕਿਵੇਂ ਆ? ਚੜ੍ਹਦੀ ਕਲਾ? ਠੀਕ ਹੈ ਗੱਲ। ਊਂ ਕਾਲਾ ਕਹਿੰਦਾ ਮੈਂ ਚਾਹੇ 100 ਬੰਦੇ ਨੂੰ ਨਹੀਂ ਆਉਣ ਦਿੰਦਾ, ਪਰ ਕੈਮਰੇ ਮੂਹਰੇ ਔਖਾ ਨਾ।
ਕੈਮਰੇ।
ਉਹਦਾ ਔਖਾ ਜਿਹਾ ਲੱਗਦਾ ਬੋਲਣਾ।
ਠੀਕ ਹੈ ਗੱਲ। ਆ ਜਾ ਆ ਜਾ ਫਿਰ ਡਿਟੇਲ ਆ ਚੋਬਰ ਤੋਂ ਪੁੱਛ ਲੈਣੇ ਸਾਰੀ।
ਹਾਂਜੀ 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 ਵੀਰੇ।
ਤੇ ਸ਼ੁਰੂਆਤ ਫਿਰ ਆ ਮੱਝ ਤੋਂ ਕਰ ਲਈਏ। ਲੱਭੀ ਮਾਰ ਫੇਸ ਤੇ ਕੈਮਰਾ, ਪਹਿਲਣ ਕੱਟੀ ਲੱਗਿਆ ਮੰਨ ਲਓ ਤੁਹਾਨੂੰ ਦਿਖਾਉਣ, ਬਾਹਲੀ ਕਮਾਲ ਦੀ ਇਹ ਲੱਗੂਗੀ ਤੁਹਾਨੂੰ, ਜਿਵੇਂ ਤਾਜੀ ਸੂਈ ਦਿਖਾਉਣ ਲੱਗਿਆ ਤੁਹਾਨੂੰ। ਤੋਕੜ ਗੱਭਣ ਆ, ਕੋਈ ਸੱਜਣ ਤਾਜੀ ਸੂਈ ਸਮਝ ਜੇ। ਲੈ ਕਾਲੇ ਤੋਰ ਦੇ ਖੋਲ ਕੇ। ਲੈ ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਿਓ। ਸੂਆ ਬਾਈ ਕਹਿੰਦਾ ਪਹਿਲਾ ਸੂਈ ਆ। ਕਿੰਨੇ ਟਾਈਮ ਦੀ ਗੱਭਣ?
2 ਮਹੀਨਿਆਂ ਦੀ ਗੱਭਣ ਜੀ, 10 ਕਿਲੋ ਦੁੱਧ ਆ।
2 ਮਹੀਨਿਆਂ ਦੀ ਗੱਭਣ, ਚੈੱਕ ਪਾਸ, 10 ਕਿਲੋ ਦੁੱਧ ਤੇ ਲੱਗੂਗੀ ਤੁਹਾਨੂੰ ਇਹ ਵੀ ਇਹ ਤਾਜੀ ਝੋਟੀ ਆ।
ਤਾਜ਼ੀਆਂ ਜਿੰਨਾ ਲੇਵਾ ਲਈ ਫਿਰਦੀ ਆ।
ਨਾਲ ਬੱਚਾ ਕੀ ਹੈ ਇਹਦੇ?
ਬੱਚਾ ਮਗਰ ਵੀਰੇ ਮੇਲ ਕਾਫਾ।
ਆ ਨਾਲ ਆ ਗਿਆ ਮੇਲ ਕਾਫ ਤੇ ਕੱਟਾ ਵੀ ਤੁਹਾਨੂੰ ਇਹਦਾ ਕਰਾ ਦੂੰਗਾ ਚੈੱਕ ਮੈਂ। ਤੇ ਬਾਕੀ ਬੱਚੇ ਦਾ ਕਰਦੀ ਵੀ ਬਾਹਲਾ ਨਾ ਤੇ ਉਹ ਕਰਦੀ ਆ ਬੱਚਾ ਨਾਲ ਇਹਦੇ।
ਹਾਂਜੀ ਹਾਂਜੀ, ਤਾਜ਼ੀਆਂ ਵਾਂਗੂ ਮਿਲਦੀ ਆ ਵੀਰੇ।
ਠੀਕ ਆ ਗੱਲ ਆ, ਤਾਜ਼ੀਆਂ ਵਾਲਾ ਕੰਮ ਹੀ ਆ।
ਮੂੰਹ ਚੋਂ ਵੀ ਛੇ ਦੰਦਾਂ, ਦੰਦਾਂ ਚੋਂ ਵੀ।
ਦੰਦੋਂ ਛਿੱਗੀ ਬੱਚੇ ਦੀ ਮਿਲਦੀ ਆ।
ਬੱਚੇ ਤੇ ਮਿਲਦੀ ਆ ਵੀਰੇ ਦੋਹੇ ਵੇਲੇ ਖੁਸ਼ ਹੋ ਕੇ।
ਠੀਕ ਆ ਗੱਲ। ਤੇ ਬਾਕੀ ਇੱਥੇ ਤੋਂ ਲੇਵਾ ਕਰ ਸਕਦੇ ਹੋ ਚੈੱਕ। ਚਵਾਈ ਦੀ ਕਿਵੇਂ ਰਹੂਗੀ?
ਜਮਾ ਪੋਲੀ ਵੀਰੇ,
ਆ ਕਰੀ ਇੱਧਰ ਨੂੰ ਮਾੜੀ ਜੀ, ਰਹੂਗੀ 100 ਦੀ 100 ਕਹਿ ਲਈਏ।
ਜਮਾ 100 ਦੀ 100 ਵੀਰੇ।
ਆ ਜੈਡ ਬਲੈਕ ਵਾਂਗੂ ਆ ਗਈ ਹੈ ਨਾ।
ਹਾਂਜੀ ਹਾਂਜੀ।
2 ਮਹੀਨਿਆਂ ਦੀ ਗੱਭਣ, ਚੈੱਕ ਪਾਸ, 10 ਕਿਲੋ ਦੁੱਧ ਹਾਜ਼ਰ। ਤੇ ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਰੇ ਮੁੱਲ ਤਾਂ ਚਾਹੇ ਜਿੰਨਾ ਮਰਜ਼ੀ ਕਰਾ ਲਓ, ਇੱਕ ਦਸ ਦੀ ਜੈਸ ਨੂੰ ਹੀ ਆ।
ਠੀਕ ਆ, ਖੜ ਜਾ ਖੜ ਜਾ, ਕੈਮਰੇ ਤੇ ਖੜ ਜਾ, ਇੱਧਰ ਕਿੱਧਰ ਆਉਣਾ। 1 ਲੱਖ ਤੇ 10,000 ਦੀ ਜੈਸ ਔਰ ਨੋ ਰਹੂਗੀ।
10,000 ਦੀ। ਔਰ ਨੋ ਮੁੱਲ ਚ ਜੇ ਬਾਈ ਨੇ ਸੌਦਾ ਕਰਨਾ, ਮੁੱਲ ਫਿਰ ਇੱਕ 20 ਕਰ ਦਿੰਦੇ ਉਦਾਂ ਦਾ, ਜੇ ਅਗਲੇ ਨਾਲ ਹੁੰਦਾ ਵੀ ਘੱਟ ਦੇਣੀ।
ਠੀਕ ਆ ਗੱਲ, ਠੀਕ ਆ। ਲੱਭੀ ਚਾਹੇ ਮੀਂਹ ਪੈ ਰਿਹਾ, ਪਰ ਆਪਾਂ ਨਾ ਕੰਮ ਬਾਹਲੀ ਟਕਾਈ ਨਾ ਕਰਨਾ ਯਾਰ, ਚਾਹੇ ਵੱਧ ਹੀ ਲੱਗ ਜੇ ਟਾਈਮ ਥੋੜਾ ਜਿਹਾ। ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਤਸੱਲੀ ਕਰਾ ਦੇ। ਬਿਲਕੁਲ ਨਵੇਂ ਹਾਣ ਵਾਲੀ ਝੋਟੀ ਆ, ਜਿੱਦਾਂ ਦੀ ਭਰਾ ਚਾਹੁੰਦੇ ਆ।
ਹਾਂਜੀ ਹਾਂਜੀ
ਤੇ ਹੁਣ ਆ ਜਾਵੇ ਆਪਣੇ ਵਾਲੀ ਫੇਵਰੇਟ ਤੇ ਲਿਆ। ਆ ਤਾਂ ਆਪਣੀ ਫੇਵਰੇਟ ਆ ਬਾਹਲੀ, ਇਹ ਤੇ ਮਾਰ ਕੈਮਰਾ। ਇਹ ਆ ਗਈ ਬੂਰੀ, ਤੇਲੀਆ ਬੂਰੀ, ਨਾਲ ਨਾਲ ਝਲਕ ਮਾਰਦੀ ਆ ਨੀਲੀ ਰਾਵੀ ਵਾਲੀ ਹਨਾ, ਅੱਖਾਂ 'ਚ ਜਵਾਬ ਜੂਬ ਐ ਰੱਖਦੀ ਆ।
ਹਾਂਜੀ ਹਾਂਜੀ, ਨੀਲੀ ਰਾਵੀ ਪੂਰੇ ਪੈਰਾਂ ਪੂਰੇ ਵੀਰੇ, ਨੱਕ ਤੇ ਵੀ।
ਹਾਂ, ਤੇ ਢਾਂਚਾ ਐ ਰੱਖਦੀ ਆ ਪਿਓਰ ਨੀਲੀ ਦਾ, ਜਿੱਦਾਂ ਪਾਕਿਸਤਾਨ ਵਾਲੀਆਂ ਦਾ ਢਾਂਚਾ ਹੁੰਦਾ ਹਨਾ।
ਹਾਂ ਹਾਂ, ਬਾਕੀ ਥੋੜਾ ਘੱਟ ਹੀ ਨਹੀਂ ਆਇਆ ਨੀਲੀ ਰਾਵੀ ਚ, ਹੋਰ ਤਾਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ, ਜਿਵੇਂ ਸ਼ੂਲ ਤੇ ਹੋ ਗਏ।
ਤੋਰ ਦੇ ਕਾਲੇ ਖੋਲ ਕੇ। ਠੀਕ ਆ ਗੱਲ। ਉਹ ਕੱਟ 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 ਵਾਲਾ ਬੱਚਾ ਲੈ ਲਾਂਗੇ, ਹਾਂ ਕੱਟ ਵਾਲਾ ਬੱਚਾ ਲੈ ਲਾਂਗੇ ਤੂੰ।
ਹਾਂ, ਕੱਟ ਵਾਲਾ ਬੱਚਾ ਲੈ ਲੈ।
ਤੇ ਇੱਥੋਂ ਮਾਰ ਦੇ ਲੱਭੀ ਕੈਮਰਾ।
ਹਾਂ, ਨੱਕ
ਤੇ ਸੂਆ ਕਿਹੜਾ ਰਹੂਗੀ?
ਸੂਆ ਪਹਿਲਾ ਵੀਰੇ, ਛੇ ਦੰਦ ਮੂੰਹੋਂ।
ਦੰਦੋ ਛਿੱਗੀ, ਸੂਆ ਪਹਿਲਾ ਤੇ ਬਾਡੀ ਪੂਰੀ ਅਸਲ ਪਿਓਰ ਨੀਲੀ ਦਾ ਢਾਂਚਾ ਨਾ, ਪਿਓਰ ਨੀਲੀ ਦਾ ਢਾਂਚਾ।
ਹਾਂਜੀ, ਪਿਓਰ ਨੀਲੀ ਰਾਵੀ।
ਜਿਹੜੇ ਭਰਾਵਾਂ ਨੂੰ ਜਾਣਕਾਰੀ ਆ ਨੀਲੀ ਬਾਰੇ, ਤੋਰ ਦੇ ਕਾਲੇ, ਐ ਨੂੰ ਲੈ ਜਾ ਰੇੜੀ ਕਨੀ ਨੂੰ ਆ, ਲੈ ਚੱਲ, ਇਹਦਾ ਅੱਚ ਵੀ ਕਰਦੀ ਆ ਪੂਰੀ ਹੈ ਨਾ।
ਹਾਂਜੀ ਹਾਂਜੀ,
ਇਹ ਇੱਥੋਂ ਘੁਮਾ ਦੇ।
ਆ ਜਾਨ ਪੂਰੀ ਆ, ਬਾਡੀ ਦੀ ਚੜਾਈ ਫੁੱਲ ਆ। ਕਿੰਨੇ ਟਾਈਮ ਦੀ ਗੱਬਣ? ਘੁਮਾ ਦੇ ਕੇ ਚੈੱਕ ਪਾਸ।
3.5 ਮਹੀਨਿਆਂ ਦੀ ਗੱਭਣ ਆ ਵੀਰੇ। ਚੈੱਕ ਪਾਸ ਪੂਰੇ 3.5 ਦੀ।
ਹਾਂ, ਲੈ ਲੈ ਚੱਲ, ਐ ਨੂੰ ਲੈ ਚੱਲ। ਡਾਕਟਰ ਚਾਹੇ ਆਪਦਾ ਲਿਆਵੇ।
ਡਾਕਟਰ ਚਾਹੇ ਆਪਦਾ ਲਿਆਵੇ।
ਆ ਗੱਬਣਾ ਨੇ, ਕਿਉਂਕਿ ਮੈਂ ਕਹੂੰਗਾ ਆਪਦੀ ਤਸੱਲੀ ਕਰਕੇ ਲੈ ਜਾਓ ਬਾਈ ਦੇ ਘਰੋਂ ਹਨਾ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਹਾਂ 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 ਹਾਂਜੀ ਵੀਰੇ।
3.5 ਦੀ ਗੱਬਣ, ਦੁੱਧ ਬੱਚਾ 6 ਕਿਲੋ ਠੰਡੀ ਮਿਲਦੀ ਹੈ ਤੇ ਸ਼ਕੀਨ ਵਾਲੀ ਆ ਨਾ।
ਦੁੱਧ 6 ਕਿਲੋ, ਬੱਚਾ ਹੈ ਨਹੀਂ। 6 ਕਿਲੋ ਠੰਡੀ ਮਿਲਦੀ ਹੈ ਵੀਰੇ। ਸਕੀਮ ਦਾ ਵਾਲੀ ਅਸਲ ਚੀਜ਼ ਆ ਜਮਾ।
ਆ ਸ਼ਕੀਨ ਆ ਗਈ ਪੂਰੀ ਫੁੱਲ। ਜਿਵੇਂ ਕਈ ਨਾ ਕਮੈਂਟ ਜੇ ਇੱਕ ਦੋ ਕਰਦੇ ਹੁੰਦੇ ਆ ਵੀ ਐਂ ਬੋਲਦੇ ਆ ਵੀਡੀਓ 'ਚ ਸਪਲਾਈ ਫਲਾਨਾ, ਯਾਰ ਚੀਜ਼ ਸਪਲਾਈ ਕਰਾਉਂਦੀ ਆ, ਅਸੀਂ ਕੌਣ ਹੁੰਦੇ ਆ ਸਪਲਾਈ ਕਰਨ ਵਾਲੇ?
ਹਾਂ
ਆਹ ਚੀਜ਼ ਕਰਾਉਂਦੀ ਆ ਸਪਲਾਈ। ਮਾਰ ਲੱਭੀ ਕੈਮਰਾ, ਇਹ ਆਪੇ ਕਹਿੰਦੀ ਆ ਵੀ ਮੇਰੇ ਬਾਰੇ ਬੋਲ ਚਾਰ ਸ਼ਬਦ।
ਹਾਂਜੀ ਹਾਂਜੀ।
ਕਿੰਨੇ ਪੈਸੇ ਇਹਦੇ
ਪੈਸੇ ਵੀਰੇ ਮੁੱਲ ਇੱਕ ਪੰਜ ਹੀ ਦੇ ਦਾਂਗੇ।
ਹੈ?
ਇੱਕ ਪੰਜ ਦੀ ਆ, ਇੱਕ ਦਸ ਦੀ।
ਆ ਇੱਕ 10 ਦੀ, ਦੋਨਾਂ ਦਾ ਨਿਬੇੜ ਕੰਮ ਯਾਰ।
200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
200 ਇੱਕ ਬਾਨੇ ਵਾਲੀ ਕਿ ਜਾਣ ਆਉਣ 200?
ਜਾਣ ਆਉਣ ਦੋ 100।
100 ਇੱਕ ਪਾਸੇ, 100 ਇੱਕ ਪਾਸੇ, ਚਾਹੇ ਕੋਈ ਉਦਾਂ ਦੀ ਪੇਮੈਂਟ ਛਡਾ ਲੇ।
ਹਾਂਜੀ ਹਾਂ, ਚਾਹੇ ਕੋਈ ਇਦਾਂ ਦੀ ਵੀਰੇ।
ਠੀਕ ਆ ਗੱਲ?
ਠੀਕ ਹੈ।
ਹਾਂ, ਰੇਟ 1.10 ਤੇ 1.5, ਦੋ ਨਗੀਨੇ ਇਹ ਆ ਗਏ। ਤੇ ਹੁਣ ਮਾਰ ਲੱਭੀ ਕੈਮਰਾ 3 ਨੰਬਰ ਵਾਲੀ ਤੇ। ਆ ਜਾ ਕਾਲਿਆ, ਤੋਰ ਦੇ 3 ਨੰਬਰ ਵਾਲੀ ਖੋਲ ਕੇ। ਇਹਦਾ ਸੂਆ ਪਹਿਲਣ
ਪਹਿਲਾ ਵੀਰੇ, ਪਹਿਲਾਂ ਨਹੀਂ ਕੱਟੀਆਂ ਇਕੱਠੀਆਂ ਕਰੀਆਂ ਨੇ।
ਜੈਡ ਬਲੈਕ ਆ ਨਾ, ਜਮਾਂ ਹੀ ਪੂੰਜੜ ਤੱਕ ਆ।
ਹਾਂਜੀ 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 ਵੀਰੇ।
ਲੈ ਚਲਾ, ਐ ਨਹੀਂ ਘੁਮਾ ਲਾ ਉਧਰਲੇ ਬੰਨਿਓ। ਬੱਚਾ ਹੈਗਾ ਨਾਲ?
ਬੱਚਾ ਹੈ ਨਹੀਂਗਾ ਵੀਰੇ ਨਾਲ।
ਕਿੰਨੇ ਟਾਈਮ ਦੀ ਗੱਭਣ?
5 ਮਹੀਨੇ ਦੀ ਗੱਭਣ ਆ ਵੀਰੇ, ਪੂਰੇ 5 ਦੀ।
5 ਦੀ ਪੂਰੇ ਦੀ, ਚੈੱਕ ਪਾਸ ਆ।
ਚੈੱਕ ਪਾਸ ਵੀਰੇ।
ਬੰਦਾ ਉਹੀ ਗੱਲ ਆ ਵੀ ਜ਼ਿੰਮੇਵਾਰੀ ਵਾਲਾ ਕਾਲਾ, ਹੀ ਜੀ ਗੱਲ ਨਹੀਂ।
ਹਾਂ, ਨਾ ਨਾ, ਪੂਰੀ ਪੂਰਾ ਬਹੁਤ ਜ਼ਿਆਦਾ।
ਲੰਮਾ ਸਮਾਂ ਹੋ ਗਿਆ ਕਾਲਿਆ ਨਾ। ਹਾਂ, ਕਮਾਲ ਐ ਇਹਨੂੰ ਕਾਲੇ ਨੂੰ, ਖਾਸੇ ਸਾਲ ਹੋ ਗਏ ਕੰਮ ਕਰਦੇ ਨੂੰ। ਕੰਮ ਇਹ ਸੱਜਣ ਕਹਿੰਦਾ ਆਪਣੇ ਕੋਲ ਬਾਹਲੀ ਤਸੱਲੀ ਵਾਲਾ, ਵੀਡੀਓ ਪਹਿਲੀ ਰਹੂਗੀ ਰੂਟੀਨ ਚ। ਗਾਹਕ ਬਾਈ ਕਹਿੰਦਾ ਕਾਫੀ ਮਾਤਰਾ ਚ ਆਉਂਦਾ ਰਹਿੰਦਾ ਇਸ ਘਰ ਚ। 5 ਦੀ ਚੈੱਕ ਪਾਸ, ਦੁੱਧ ਕਿੰਨਾ?
ਦੁੱਧ ਬਾਈ 5-6 4 ਕਿਲੋ ਦੁੱਧ ਆ ਮੰਨ ਲਓ,
ਘੁਮਾ ਦੇ ਕੇ ਹੋਰ ਘੁਮਾ ਦੇ, ਘੁਮਾ ਦੇ, ਘੁਮਾ ਦੇ, ਐਂ ਕਿਹੜਾ ਥੱਕਦਾ ਕਾਲੇ ਤੂੰ, ਤੋਰ ਦੇ ਕੇ
4-5 ਕਿਲੋ ਦੁੱਧ ਹੈ ਥੱਲੇ।
4 5 ਥਣ ਥੁਣ ਪਾਸ ਕਰਾ ਦੂ।
ਹਾਂ, ਥਣ ਥਣ ਪਾਸ ਕਰਾਉਂਦੀ ਆ ਵਧੀਆ, ਖੁੱਲੇ ਡੁੱਲੇ ਥਣ ਪਾਸ ਕਰਾਉਂਦੀ ਆ।
ਇਹ ਤਾਜੀ ਦਾ ਕਿੰਨਾ ਕੁ ਦੁੱਧ ਦੱਸਿਆ?
ਤਾਈ ਦਾ ਦੁੱਧ 12 ਕਿਲੋ ਲੀਟਰ।
12 ਲੀਟਰ ਦਿੱਤਾ ਪਹਿਲੇ ਸੂਏ, ਗਾਰੰਟੀ ਇਸ ਗੱਲ ਦੀ ਆਪਣੀ ਪੂਰੀ ਫੁੱਲ ਗਾਰੰਟੀ ਐਸੀ ਜੀ ਕਰਨੀ ਹੈ,
ਠੀਕ ਆ, ਠੀਕ ਆ ਗੱਲ ਆ। ਲੈ ਚੱਲ, ਲੈ ਚੱਲ, ਲੈ ਚੱਲ, ਅਗਲੀ ਵੀਡੀਓ ਚ ਲਾਵਾਂਗੇ ਓਏ ਕਾਲੇ ਨੂੰ ਬੋਲਣ ਚੱਲ ਪਿਆ ਹੀ ਗੱਲ ਨਹੀਂ।
ਚੱਲ ਪਿਆ ਚੱਲ ਪਿਆ ਚੱਲ ਪੂਗਾ।
ਕਮਾਲਾ ਕਮਾਲਾ ਕਮਾਲਾ, ਇੱਥੋਂ ਘੁਮਾ ਲਾ। 12 ਕਿਲੋ ਦੀ ਤਾਜੀ ਦੀ ਕਾਲਾ ਕਹਿੰਦਾ ਗਾਰੰਟੀ ਰਹੂ। ਤੇ ਕਾਲੇ ਬੂਰੀ ਨੇ ਕਿੰਨਾ ਕੁ ਪਾਇਆ ਹੋਇਆ?
ਗਾਰੰਟੀ ਹੈ ਪਹਿਲੇ ਸੂਏ। ਬਾਈ ਬੂਰੀ ਆਪਾਂ ਹੁਣ ਕੀ ਨਾਲੇ ਕਰਾਂ ਲੈ ਕੇ ਆਏ, ਆਪਣੇ ਕੋਲੋਂ ਤਾਜੀ ਗਈ ਹੋਈ ਹੈ, ਬਰਨਾਲੇ ਤੇ ਡੇਅਰੀ ਚ ਗਈ ਸੀ, ਬਰਨਾਲੇ ਤਾਂ ਆਈ ਹੈ।
ਓਕੇ, ਠੀਕ ਆ ਗੱਲ ਆ।
ਹਾਂ,
ਲੈ ਚੱਲ ਘੁਮਾ ਕੇ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਤੇ ਵੀਰੇ ਮੁੱਲ 90,000 ਮੰਗਦੇ ਆ, 85 ਦੀ ਜੈਸ ਨੂੰ ਹੀ ਆ।
85 ਦੀ, 5 ਮਹੀਨਿਆਂ ਦੀ ਗੱਭਣ।
5 ਮਹੀਨਿਆਂ ਦੀ ਗੱਭਣ ਆ।
ਠੀਕ ਆ ਗੱਲ।
ਰੇਟ ਕੋਈ ਦੇ ਦੇ, ਜ਼ਿੰਮੇਵਾਰੀ ਹੋਊਗੀ ਕੋਈ ਵੀ ਝੋਟੀ ਦਾ, ਆਲ ਪੰਜਾਬ।
ਆਲ ਪੰਜਾਬ। ਤੇ 12 ਕਿਲੋ ਕਾਲਾ ਕਹਿੰਦਾ ਚੋਇਆ ਵਾ।
ਹਾਂ,
12 ਲੀਟਰ ਦੀ ਮੇਰੀ ਗਾਰੰਟੀ ਹੈ, ਤਾਜੀ ਦਾ ਕਹਾਂ ਖਾਂਗੇ ਆਪਾਂ ਲੈਣ ਵਾਲੇ,
ਲੈ ਚੱਲ, ਠੀਕ ਆ ਗੱਲ। ਤਾਜੀ ਵੀ ਬਾਈ ਕਹਿੰਦਾ ਵਾਪਸ ਲੈ ਲਾਂਗੇ ਅਸੀਂ।
ਤਾਜੀ ਵਾਪਸ ਲੈ ਲੈਣਾ।
ਇਹ ਦੇ ਦਿਆਂਗੇ 85 ਦੀ, ਹੈ ਨਾ?
85 ਦੀ ਜੈਸ ਨੋ।
ਆ ਜਾ ਲੱਭੀ, ਹੁਣ ਅਗਲੇ ਨੰਬਰ ਤੇ ਆ ਜਾ। ਇਹ ਤੇ ਮਾਰ ਰਸ਼ੀਅਨ ਟੈਂਕ ਤੇ ਕੈਮਰਾ ਦੀ, ਫੁੱਲ ਵੱਡੀ, ਫੁੱਲ ਬਰੀਕ ਹਨਾ।
ਹਾਂਜੀ ਹਾਂਜੀ ਵੀਰੇ।
ਆ ਜਾ ਚੋਬਰਾ, ਤੂੰ ਤੋਰ ਦੇ ਖੋਲ ਕੇ ਉਹਨੂੰ, ਤੋਰ ਦੇ, ਤੋਰ ਦੇ। ਆ ਚੋਬਰ ਤੋਰ ਦੂਗਾ ਇੱਕ ਅੱਧੀ ਤਾਂ। ਫੇਸ ਤੇ ਮਾਰ ਲੱਭੀ ਕੈਮਰਾ ਤੇ ਇੱਥੋਂ ਲੇਵਾ ਦਿਖਾ, ਸ਼ੂ ਤੱਕ ਲੇਵਾ ਲਾ ਦੂਗੀ, ਅੱਗੇ ਪਿੱਛੇ ਵਾਲਾ ਆਰਡਰ ਹੈ।
ਹਾਂਜੀ ਹਾਂਜੀ।
ਗੇਟ ਵਾਲੇ ਬੰਨੇ ਲਿਜਾ ਕੇ ਐਂ ਦੀ ਘੁਮਾ ਲਈ ਬਾਈ।
ਪੂਰੀ ਫੁੱਲ ਬਣੂਗੀ।
10 ਤਰੀਕ ਨੂੰ ਦਿਨ ਪੂਰੇ ਨੇ ਇਹਦੇ।
10 ਨੂੰ।
10 ਤਰੀਕ ਨੂੰ ਦਿਨ ਪੂਰੇ ਨੇ।
ਅੱਜ ਮੇਰਾ ਖਿਆਲ 6 ਹੋ ਗਈ।
ਅੱਛੇ ਹੋ ਗਏ, 4 ਦਿਨ ਦਿਨਾਂ ਚੋਂ ਬਾਕੀ ਨੇ।
4 ਦਿਨ।
ਹਾਂ।
ਆ ਇਹਨੂੰ ਕਹਿ ਸਕਦੇ ਆ ਛੋਟੇ ਹਾਥੀ ਵਰਗੀ ਆ ਨਾ।
ਛੋਟੇ ਹਾਥੀ ਵਰਗੀ ਮੈਂ।
ਛੋਟੇ ਹਾਥੀ ਵਰਗੀ ਮੱਝ ਆ। ਤੇ ਕਿੰਨਾ ਕੁ ਦੁੱਧ ਪਾਉਂਦੀ ਆ ਕਾਲੇ?
ਇਹਨੇ ਦੂਜੇ ਹੁਣ ਐਤਕੀ ਤੀਜੇ ਸੂਏ ਸੂ ਇਹ।
ਠੀਕ ਆ।
ਦੂਜੇ ਸੂਏ ਇਹਨੇ 14 ਲੀਟਰ ਦੁੱਧ ਕੱਢਿਆ।
ਦੂਜੇ ਸੂਏ ਆ ਜਾ ਆ ਜਾ, ਉਰਲੇ ਬੰਨੇ ਆ ਜਾ।
14 ਲੀਟਰ ਦੁੱਧ ਕੱਢਿਆ। ਆ ਲੇਵੇ ਚ ਨਾੜਾ ਨੂੜਾ ਸੀ ਨੇ।
ਠੀਕ ਆ ਗੱਲ ਆ।
ਹਾਂ,
ਦੂਜੇ ਸੂਏ ਬਾਈ ਕਹਿੰਦਾ 14 ਕਿਲੋ ਦਾ ਮਿਲਕ ਰਿਕਾਰਡ ਆ। ਤੇ ਕਿੰਨੇ ਪੈਸੇ ਲੈ ਲਾਂਗੇ ਇਹ ਮੱਝ ਦੇ ਅੱਜ?
ਇਹ 1.35 ਦੀ ਬੰਦ ਵਾ, 1,35,000 ਦੀ।
ਬੰਦੇ ਕਮਾ ਕੇ 1 ਲੱਖ ਤੇ ਛੋਟ ਛੱਪਾ ਦਾ ਕਰਾਂਗੇ ਮਾਨਤਾਨ ਆਏ ਗਏ ਸੱਜਣ ਦਾ।
ਮਾਨਤਾਨ ਕਰਦਾ ਨਾ, ਮਾਨਤਾਨ ਕਰਦਾ ਮੈਂ।
ਠੀਕ ਹੈ ਗੱਲ।
ਹਾਂ,
1.35 ਚੋਂ ਬਾਈ ਕਹਿੰਦਾ ਆਏ ਗਏ ਭਰਾ ਦਾ ਮਾਨਤਾਨ ਵੀ ਹੋ ਜਾਊਗਾ। ਨੰਬਰ ਬੋਲ ਦੇ ਤੇਰਾ।
62809 14504, 14504।
ਹਾਂਜੀ। 62809 14504 ਆ ਗਿਆ ਬਾਈ ਦਾ ਨੰਬਰ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।